ਅੱਜ ਇਕੱਲੇ ਕਿਸਾਨੀ ਦਾ ਮੁੱਦਾ ਨਹੀਂ ਰਹਿ ਗਿਆ, ਇਹ ਵਪਾਰੀਆਂ ਦਾ, ਮਜ਼ਦੂਰਾਂ ਦਾ, ਜਿੰਨੇ ਵੀ ਸ਼ਹਿਰ 'ਚ ਦੁਕਾਨਦਾਰ ਨੇ, ਸਾਰਿਆਂ ਨਾਲ ਸੰਬੰਧਿਤ ਮੁੱਦਾ ਆ। ਇਹ ਮਤ ਭੁਲੇਖਾ ਰਹੇ ਕਿ ਕਿਸਾਨ ਜਿਹੜਾ ਉਹ ਉਹਦੀ ਉਹਦਾ ਸੰਘਰਸ਼ ਆ, ਬਟ ਮੈਂ ਸਲਾਮ ਕਰਦਾ ਉਹਨਾਂ ਕਿਸਾਨਾਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਛੋਟੇ ਬੱਚਿਆਂ ਨੂੰ ਜਿਹੜੇ ਨਾਲ ਲੈ ਕੇ ਉੱਥੇ ਦਿੱਲੀ ਦੇ ਵਿੱਚ ਮੱਥਾ ਲਾਉਣ ਲਈ ਪਹੁੰਚੇ। ਸੀਐਮ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜੋ ਉਹਨਾਂ ਦੇ ਹੱਥ ਸੀਗਾ ਉਹਨਾਂ ਨੇ ਸਟੈਪ ਚੱਕੇ। ਹਰਿਆਣਾ ਗਵਰਨਮੈਂਟ ਨੇ ਉਹਨਾਂ ਨੂੰ ਉੱਥੇ ਡੱਕਾ ਲਾ ਕੇ ਤੇ ਉਹਨਾਂ ਦੇ ਉੱਤੇ ਪਬਲਿਕ ਪ੍ਰਾਪਰਟੀ, ਪਹਿਲੀ ਵਾਰੀ ਦੇਖਿਆ ਕਿ ਸਰਕਾਰ ਪਬਲਿਕ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਕਰਦੀ ਹੋਵੇ। ਇਹ ਉਕਸਾਇਆ ਜਾ ਰਿਹਾ ਐਕਚੁਅਲ ਦੇ ਵਿੱਚ ਕਿਸਾਨਾਂ ਨੂੰ ਕਿ ਉਹਨਾਂ ਨੂੰ ਉਕਸਾ ਕੇ ਤੇ ਇਹਨਾਂ ਨੂੰ ਬਦਨਾਮ ਕਰਕੇ ਤੇ ਇਹਨਾਂ ਦਾ ਜਿਹੜਾ ਸੰਘਰਸ਼ ਆ ਉਹਦਾ ਤਾਰਪੀਡੋ ਕੀਤਾ ਜਾਏ। ਇਹ ਹਰਿਆਣਾ ਦੇ ਗਵਰਨਮੈਂਟ ਨੇ ਜਿਹੜੇ ਕੇਸ ਕੀਤੇ ਆ ਉਹ ਚਾਹੇ ਨੌ ਸੌ ਦੇ ਕੀਤੇ, ਭਾਵੇਂ ਨੌ ਲੱਖ ਤੇ ਵੀ ਕਰ ਲੈਣ, ਇਹ ਇੱਕ ਸੰਘਰਸ਼ ਨਹੀਂ ਰੁਕਣਾ।
ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਵੱਲੋਂ ਹਲਕਾ ਗੁਰਦਾਸਪੁਰ ਵਿੱਚ ਵਿਕਾਸ ਕਾਰਜ ਨਿਰੰਤਰ ਜਾਰੀ ਹਨ, ਜਿਸ ਕਾਰਨ ਅੱਜ ਸ਼ਹਿਰ ਗੁਰਦਾਸਪੁਰ ਅੰਦਰ ਚਾਰ ਤੋਂ ਪੰਜ ਜਗ੍ਹਾ ਤੇ ਵਿਕਾਸ ਕਾਰਜਾਂ ਦਾ ਵਿਧਾਇਕ ਪਾਹੜਾ ਵੱਲੋਂ ਉਦਘਾਟਨ ਕੀਤਾ ਗਿਆ, ਜਿੱਥੇ ਯੂਥ ਪ੍ਰਧਾਨ ਬਲਜੀਤ ਸਿੰਘ ਪਾਹੜਾ ਅਤੇ ਯੂਥ ਵਾਈਸ ਪ੍ਰਧਾਨ ਪੰਜਾਬ ਕੇਪੀ ਪਾਹੜਾ ਸਮੂਹ ਸ਼ਹਿਰ ਦੇ ਜਾਣੇ ਮਾਨੇ ਲੋਕਾਂ ਨਾਲ ਸ਼ਾਮਲ ਸਨ, ਜਿੱਥੇ ਵਿਧਾਇਕ ਪਾਹੜਾ ਨੇ ਕਿਹਾ ਕਿ ਹਲਕੇ ਅੰਦਰ ਪਾਰਕਾਂ, ਗਲੀਆਂ, ਸੜਕਾਂ ਅਤੇ ਨਾਲੇ ਅਤੇ ਸੀਵਰੇਜ ਦਾ ਕੰਮ ਕਰੋੜਾਂ ਰੁਪਏ ਦੀ ਲਾਗਤ ਨਾਲ ਨਿਰੰਤਰ ਜਾਰੀ ਰਹੇ ਹਨ। ਉਹਨਾਂ ਕਿਹਾ ਕਿ ਸਾਰੇ ਕੰਮ ਕੰਪਲੀਟ ਹੋਣ ਤੋਂ ਬਾਅਦ ਉਹ ਉਦਘਾਟਨ ਕਰਦੇ ਹਨ।
ਭਾਜੀ, ਅੱਜ ਕਿੰਨੇ ਉਦਘਾਟਨ ਜਿਹੜੇ ਆ ਸ਼ਹਿਰ ਦੇ ਵਿੱਚ ਕੀਤੇ ਗਏ ਆ ਔਰ ਕਿੰਨੀ ਲਾਗਤ ਨਾਲ ਜਿਹੜੇ ਆ ਕੀਤੇ ਗਏ ਆ?
ਅੱਜ ਤਕਰੀਬਨ ਚਾਰ ਪੰਜ ਉਦਘਾਟਨ ਰੱਖੇ ਆ। ਜਿਹੜਾ ਪਹਿਲਾ ਉਦਘਾਟਨ ਆ ਇੱਥੇ ਪੁਰਾਣੀ ਮੰਡੀ ਇੱਥੇ ਪਾਰਕ ਦਾ ਸੀਗਾ ਔਰ ਸੜਕ ਬਣਾਈ ਆ ਤੇ ਗਲੀਆਂ ਦਾ ਸੀਗਾ ਕੰਮ ਇੱਥੇ, ਉਹ ਕੰਪਲੀਸ਼ਨ ਤੋਂ ਬਾਅਦ ਅੱਜ ਇਹਦਾ ਇੱਥੇ ਉਦਘਾਟਨ ਕੀਤਾ। ਔਰ ਇਸ ਤੋਂ ਬਾਅਦ ਸੱਤ ਛੇ ਨੰਬਰ ਵਾਰਡ, ਸੱਤ ਨੰਬਰ ਵਾਰਡ ਦੇ ਵਿੱਚ ਆ, ਫਿਰ ਆਪਣੇ ਕੈਲਾਸ਼ ਇਨਕਲੇਵ ਆ ਔਰ ਡਾਕਖਾਨੇ ਦੀ ਬੈਕ ਸਾਈਡ 'ਤੇ, ਔਰ ਕਾਫੀ ਉਦਘਾਟਨ ਆ। ਸੰਡੇ ਸੀਗਾ ਅਤੇ ਜਿੰਨੇ ਕੁ ਪੈਂਡਿੰਗ ਸੀਗੇ ਉਦਘਾਟਨ, ਕਾਫੀ ਫੋਨ ਸਾਰਿਆਂ ਦੇ ਆਏ ਸੀ। ਮੈਂ ਕੰਮ ਕਾਫੀ ਦਿਨਾਂ ਦੇ ਕੰਪਲੀਟ ਕਰ ਚੁੱਕਾ ਸੀਗਾ ਔਰ ਅੱਜ ਜਿਵੇਂ ਪਹਿਲੇ ਲਗਾਤਾਰ ਉਦਘਾਟਨ ਚੱਲ ਰਹੇ, ਉਸੇ ਤਰ੍ਹਾਂ ਹੀ ਕੰਪਲੀਸ਼ਨ ਤੋਂ ਬਾਅਦ ਜਿਹੜੇ ਹਮੇਸ਼ਾ ਉਦਘਾਟਨ ਮੈਂ ਕਰਦਾ। ਸੋ ਅੱਜ ਇੱਥੇ ਵੀ ਕੰਮ ਕੰਪਲੀਟ ਹੋਣ ਤੋਂ ਬਾਅਦ ਇੱਥੇ ਪਹੁੰਚਿਆ ਮੈਂ।
ਸਰ, ਕਿੰਨੀ ਲਾਗਤ ਨਾਲ ਜਿਹੜੇ ਆ ਪੂਰੇ ਕੰਮ ਜਿਹੜੇ ਆ ਸ਼ਹਿਰ ਦੇ ਵਿੱਚ ਕੀਤੇ ਜਾ ਰਹੇ ਆ?
ਦੇਖੋ, ਸ਼ਹਿਰ ਦੇ ਵਿੱਚ ਤੇ ਮੇਰੇ ਖਿਆਲ ਕੋਈ ਗਿਣਤੀ ਨਹੀਂ ਹੈ ਕੰਮਾਂ ਦੀ, ਇਹ ਤੇ ਲੋਕ ਵੀ ਦੱਸ ਸਕਦੇ ਆ ਤੁਹਾਨੂੰ ਵੀ ਕਰੋੜਾਂ ਰੁਪਏ ਦੇ ਕੰਮ, ਜਿਹੜੀਆਂ ਗਲੀਆਂ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਨਹੀਂ ਸੀ ਬਣੀਆਂ, ਕਾਫੀ ਉਹ ਏਰੀਏਜ਼ ਨੇ ਜਿਨ੍ਹਾਂ ਦੇ ਵਿੱਚ ਕੋਈ ਪਹੁੰਚਿਆ ਹੀ ਨਹੀਂ ਸੀਗਾ ਅੱਜ ਤੱਕ। ਔਰ ਉਹ ਸਾਰਿਆਂ ਨੂੰ ਤੁਸੀਂ ਲੋਕ ਦੱਸ ਸਕਦੇ ਆ, ਕਿਉਂਕਿ ਮੈਂ ਆਪਦੀ ਮੂੰਹ ਚੋਂ ਨਹੀਂ ਗੱਲ ਕੋਈ ਕਰਨੀ ਚਾਹੁੰਦਾ, ਪਰ ਕਰੋੜਾਂ ਰੁਪਏ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਮੇਰੇ ਗੁਰਦਾਸਪੁਰ ਚੱਲ ਰਹੇ ਆ ਔਰ ਕਾਫੀ ਜਿਹੜੇ ਕੰਮ ਕੰਪਲੀਟ ਹੋ ਗਿਆ, ਥੋੜ੍ਹੇ ਬਹੁਤੇ ਰਹਿ ਗਏ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਮੈਂ ਸਾਰੇ ਸ਼ਹਿਰ ਦੇ ਕੰਮ ਜਿਹੜੇ ਕੰਪਲੀਟ ਕਰਾਂਗਾ।
ਉੱਥੇ ਹੀ ਵਿਧਾਇਕ ਪਾਹੜਾ ਨੇ ਕਿਸਾਨੀ ਮੁੱਦੇ ਤੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਪੂਰੇ ਭਾਰਤ ਵਿੱਚ ਕਿਸਾਨਾਂ ਦਾ ਮੁੱਦਾ ਨਹੀਂ ਰਹਿ ਗਿਆ, ਇਹ ਹਰ ਵਰਗ ਦਾ ਮੁੱਦਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸਾਨ ਹੀ ਖਤਮ ਹੋ ਗਏ ਤਾਂ ਹਰ ਵਰਗ ਖਤਮ ਹੋ ਜਾਏਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜੋ ਉਹਨਾਂ ਦੇ ਹੱਥ ਵਿੱਚ ਸੀ ਉਹ ਕਿਸਾਨਾਂ ਲਈ ਉਹਨਾਂ ਨੇ ਕੀਤਾ ਹੈ, ਪਰ ਭਾਜਪਾ ਦੀ ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਕੀਤਾ ਹੈ ਉਹ ਬਹੁਤ ਹੀ ਨਿੰਦਣਯੋਗ ਹੈ, ਜਿਸ ਨੂੰ ਇਤਿਹਾਸ ਵਿੱਚ ਹਮੇਸ਼ਾ ਯਾਦ ਰੱਖਿਆ ਜਾਵੇਗਾ। ਦੇਖੋ ਇਨਸਾਫ ਟੀਵੀ ਤੇ ਵਿਧਾਇਕ ਪਾਹੜਾ ਨੇ ਕੇਂਦਰ ਸਰਕਾਰ ਤੇ ਕੀਤੇ ਕਿਵੇਂ ਸ਼ਬਦੀ ਹਮਲੇ।
ਸਰ, ਇਹ ਸੀ ਸੜਕ ਤੁਸੀਂ ਕੰਮ ਕੰਪਲੀਟ ਕੀਤੀ ਹੈ, ਲੇਕਿਨ ਅੱਜ ਇੱਕ ਮੇਨ ਮੁੱਦਾ ਚੱਲ ਰਿਹਾ ਆ ਪੂਰੇ ਹਿੰਦੁਸਤਾਨ ਦੇ ਅੰਦਰ। ਅੱਜ ਸਾਡਾ ਦੇਸ਼ ਦਾ ਅੰਨਦਾਤਾ ਜਿਹੜਾ ਆ ਦਿੱਲੀ ਦੇ ਵਿੱਚ ਰੋਸ ਮੁਜ਼ਾਹਰੇ ਕਰ ਰਿਹਾ ਹੈ, ਬਾਰਡਰਾਂ ਦੇ ਉੱਪਰ ਬੈਠਾ, ਲੇਕਿਨ ਬੀਜੇਪੀ ਦੀ ਸਰਕਾਰ ਨੇ ਇਹ ਵੀ ਕਹਿਣ ਤੋਂ ਅਸੀਂ ਗਰਦੋ ਗੁਰੇਜ਼ ਨਹੀਂ ਕਰਦੀ, ਕਿਸਾਨਾਂ ਦੇ ਉੱਪਰ ਤਸੱਦਦ ਢਾਇਆ, ਜੋ ਉਹਨਾਂ ਨਾਲ ਕੀਤਾ ਗਿਆ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਨੂੰ?
ਵੇਖੋ, ਜਿਹੜਾ ਕਿਸਾਨਾਂ ਵਾਲਾ ਮੁੱਦਾ ਇਹ ਅੱਜ ਇਕੱਲੇ ਕਿਸਾਨੀ ਦਾ ਮੁੱਦਾ ਨਹੀਂ ਰਹਿ ਗਿਆ, ਇਹ ਵਪਾਰੀਆਂ ਦਾ, ਮਜ਼ਦੂਰਾਂ ਦਾ, ਜਿੰਨੇ ਵੀ ਸ਼ਹਿਰ 'ਚ ਦੁਕਾਨਦਾਰ ਨੇ, ਸਾਰਿਆਂ ਨਾਲ ਸੰਬੰਧਿਤ ਮੁੱਦਾ ਆ, ਕਿਉਂਕਿ ਜੇ ਕਿਸਾਨ ਖਤਮ ਹੁੰਦਾ ਤੇ ਸਾਰੇ ਵਰਗ ਖਤਮ ਹੋਣਗੇ। ਇਹ ਮਤ ਭੁਲੇਖਾ ਰਹੇ ਕਿ ਕਿਸਾਨ ਜਿਹੜਾ ਉਹ ਉਹਦੀ ਉਹਦਾ ਸੰਘਰਸ਼ ਆ, ਬਟ ਮੈਂ ਸਲਾਮ ਕਰਦਾ ਉਹਨਾਂ ਕਿਸਾਨਾਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਛੋਟੇ ਬੱਚਿਆਂ ਨੂੰ ਜਿਹੜੇ ਨਾਲ ਲੈ ਕੇ ਉੱਥੇ ਦਿੱਲੀ ਦੇ ਵਿੱਚ ਮੱਥਾ ਲਾਉਣ ਲਈ ਪਹੁੰਚੇ ਆ। ਸੋ ਹਮੇਸ਼ਾ ਜਦੋਂ ਵੀ ਕਿਤੇ ਪੰਜਾਬ ਦੇ ਲੋਕਾਂ 'ਤੇ ਭਾਰੀ ਪਈ ਆ, ਇਹ ਮਰਦਾਂ ਵਾਂਗੂ ਦਲੇਰਾਂ ਦਲੇਰ ਬਣ ਕੇ ਇਹਨਾਂ ਨੇ ਹਮੇਸ਼ਾ ਇੱਕ ਡਾਹ ਕੇ ਜਿਹੜਾ ਲੜਾਈ ਲੜੀ ਆ ਔਰ ਅੱਜ ਵੀ ਪੂਰਾ ਪੰਜਾਬ ਜਿਹੜਾ ਉਹ ਦਿੱਲੀ ਦੀ ਘੇਰਾਬੰਦੀ ਕਰਨ ਤੁਰਿਆ। ਔਰ ਮੇਰੇ ਵੀ ਕਾਫੀ ਇਲਾਕੇ ਦੇ ਲੋਕਾਂ ਨੇ ਮੈਨੂੰ ਪੁੱਛਿਆ ਕਿ ਅਸੀਂ ਵੀ ਜਾਣਾ ਚਾਹੁੰਦੇ ਹਾਂ, ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੇ ਛੋਟੇ ਬੱਚੇ ਇਸ ਸੰਘਰਸ਼ 'ਚ ਪਹੁੰਚੇ ਆ, ਸੰਘਰਸ਼ ਸਾਰਿਆਂ ਦਾ ਸਾਡਾ ਸਾਂਝਾ, ਔਰ ਇਸ ਚੀਜ਼ ਨੂੰ ਸੈਂਟਰ ਸਰਕਾਰ ਨੂੰ ਜਲਦੀ ਇਹਦੇ 'ਤੇ ਸਮਝ ਆਉਣਾ ਚਾਹੀਦਾ ਕਿ ਇਹ ਪੀੜਾ ਜਿਹੜੀ ਆ ਉਹਨੂੰ ਸਮਝਣ, ਕਿਉਂਕਿ ਕਿਸਾਨ ਜਿਹੜਾ ਪੂਰੇ ਮੁਲਕ ਦਾ ਅੰਨਦਾਤਾ, ਇਹਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਪਰ ਇਸ ਸੰਘਰਸ਼ ਵਿੱਚ ਸੀਐਮ ਪੰਜਾਬ ਨੇ ਵੱਡਾ ਰੋਲ ਨਿਭਾਇਆ ਜੀ।
ਦੇਖੋ, ਸੀ ਐਮ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜੋ ਉਹਨਾਂ ਦੇ ਹੱਥ ਸੀਗਾ ਉਹਨਾਂ ਨੇ ਸਟੈਪ ਚੱਕੇ, ਔਰ ਜਦੋਂ ਦਾ ਪੰਜਾਬ ਦੇ ਵਿੱਚ ਐਜੀਟੇਸ਼ਨ ਚੱਲ ਰਿਹਾ ਸੀਗਾ, ਮੇਰੇ ਖਿਆਲ ਤਕਰੀਬਨ ਤਰਤਾਲੀ ਕਿ ਚੁਤਾਲੀ ਹਜ਼ਾਰ ਕਰੋੜ ਦਾ ਜਿਹੜਾ ਘਾਟਾ ਪੰਜਾਬ ਗਵਰਨਮੈਂਟ ਨੂੰ ਪਿਆ, ਪਰ ਫਿਰ ਵੀ ਚੀਫ ਮਿਨਿਸਟਰ ਸਾਹਿਬ ਨੇ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਉਹਨਾਂ ਦੇ ਜਿਹੜੇ ਸੰਘਰਸ਼ ਨੂੰ ਬਿਲਕੁਲ ਉਹਨਾਂ ਨਾਲ ਕੋਈ ਧੱਕਾ ਨਹੀਂ ਕੀਤਾ। ਬਟ ਹਰਿਆਣਾ ਸਰਕਾਰ ਦੇ ਜਦੋਂ ਉੱਥੇ ਪਹੁੰਚੇ ਆ, ਇਹ ਡੈਮੋਕ੍ਰੇਸੀ ਆ, ਦੇਖੋ ਦਿੱਲੀ ਨੂੰ ਕੋਈ ਵੀ ਜਾ ਸਕਦਾ, ਉੱਥੇ ਜਿਹੜੀ ਹਰਿਆਣਾ ਗਵਰਨਮੈਂਟ ਨੇ ਉਹਨਾਂ ਨੂੰ ਉੱਥੇ ਡੱਕਾ ਲਾ ਕੇ ਅਤੇ ਉਹਨਾਂ ਦੇ ਉੱਤੇ ਪਬਲਿਕ ਪ੍ਰਾਪਰਟੀ, ਪਹਿਲੀ ਵਾਰੀ ਦੇਖਿਆ ਕਿ ਸਰਕਾਰ ਪਬਲਿਕ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਕਰਦੀ ਹੋਵੇ। ਇੱਥੇ ਪਿਛਲੇ ਦੋ ਮਹੀਨੇ ਤੋਂ ਸੰਘਰਸ਼ ਚੱਲ ਰਿਹਾ, ਕਿਸੇ ਕਿਸਾਨ ਨੇ ਪੰਜਾਬ ਦੇ ਨੇ ਇੱਕ ਵੀ ਤਰ੍ਹਾਂ ਦਾ ਇੱਕ ਰੁਪਏ ਦਾ ਨੁਕਸਾਨ ਜਿਹੜਾ ਪਬਲਿਕ ਪ੍ਰਾਪਰਟੀ ਦਾ ਨਹੀਂ ਕੀਤਾ। ਸੋ ਇਹ ਉਕਸਾਇਆ ਜਾ ਰਿਹਾ ਐਕਚੁਅਲ ਦੇ ਵਿੱਚ ਕਿਸਾਨਾਂ ਨੂੰ ਕਿ ਉਹਨਾਂ ਨੂੰ ਉਕਸਾ ਕੇ ਤੇ ਇਹਨਾਂ ਨੂੰ ਬਦਨਾਮ ਕਰਕੇ ਤੇ ਇਹਨਾਂ ਦਾ ਜਿਹੜਾ ਸੰਘਰਸ਼ ਆ ਉਹਦਾ ਤਾਰਪੀਡੋ ਕੀਤਾ ਜਾਏ।
ਸਰ, ਹਰਿਆਣਾ ਸਰਕਾਰ ਨੇ ਜਿਹੜਾ ਨੌ ਸੌ ਕਿਸਾਨਾਂ ਦੇ ਉੱਪਰ ਅ, ਜਿਹੜਾ ਕੇਸ ਕੀਤਾ, ਜਦਕਿ ਹਰਿਆਣਾ ਦੇ ਕਿਸਾਨ, ਯੂਪੀ ਦੇ ਕਿਸਾਨ, ਬਿਹਾਰ ਦੇ ਕਿਸਾਨ ਤੇ ਹੋਰ ਸਟੇਟਾਂ ਦੇ ਕਿਸਾਨ ਵੀ ਜਿਹੜਾ ਦਿੱਲੀ ਦਾ ਘਿਰਾਓ ਕਰਨ ਕਰ ਰਹੇ ਆ ਔਰ ਜਾ ਰਹੇ ਆ।
ਦੇਖੋ, ਕਿਸਾਨਾਂ ਦੇ ਜਿਹੜੇ ਹਰਿਆਣਾ ਦੇ ਗਵਰਨਮੈਂਟ ਨੇ ਜਿਹੜੇ ਕੇਸ ਕੀਤੇ ਆ, ਉਹ ਚਾਹੇ ਨੌ ਸੌ ਦੇ ਕੀਤੇ ਭਾਵੇਂ ਨੌ ਲੱਖ ਤੇ ਵੀ ਕਰ ਲੈਣ, ਇਹ ਇੱਕ ਸੰਘਰਸ਼ ਨਹੀਂ ਰੁਕਣਾ। ਜਿਹੜੇ ਕਿਸਾਨ ਹਰਿਆਣੇ ਦੇ ਉੱਥੇ ਬੈਠੇ ਨੇ ਉਹਨਾਂ ਨੇ ਲੰਗਰ ਲਾਏ ਹੋਏ ਆ ਕਿਸਾਨਾਂ ਦੇ ਵਾਸਤੇ, ਪੰਜਾਬ ਦੇ ਲੋਕਾਂ ਦੇ ਵਾਸਤੇ, ਔਰ ਸਾਰੇ ਇਹ ਇਕਜੁੱਟ ਹੋ ਕੇ ਇਹ ਇਹ ਲੜਾਈ ਜਿਹੜੀ ਸਾਰਿਆਂ ਦੀ ਸਾਂਝੀ ਆ। ਸੋ ਇਹ ਮਤ ਭੁਲੇਖਾ ਰੱਖਣ ਕਿ ਇਸ ਸੰਘਰਸ਼ ਨੂੰ ਕੋਈ ਨੱਪ ਸਕਦਾ, ਇਹ ਕਿਸੇ ਦੀ ਕੋਈ ਨਿੱਜੀ ਲੜਾਈ ਨਹੀਂ, ਇਹ ਸਾਡੀਆਂ ਆਉਣ ਵਾਲੀ ਜਨਰੇਸ਼ਨਸ ਦੀ ਲੜਾਈ ਹੈ ਔਰ ਸਾਰੇ ਅਸੀਂ ਇਸ ਲੜਾਈ ਦਾ ਜਿਹੜਾ ਸਾਥ ਦਿਆਂਗੇ।
ਸਰ, ਸੈਂਟਰ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿਸਾਨ ਸਾਡੇ ਨਾਲ ਮਿਲ ਲੈਣ, ਗੱਲਬਾਤ ਕਰ ਲੈਣ, ਜਦਕਿ ਦੋ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ।
ਦੇਖੋ, ਇਹ ਤੇ ਸਾਰੇ ਪ੍ਰੋਪਾਗੰਡੇ ਨੇ ਕਿ ਆਪਾਂ ਜਿਹੜੇ ਆ ਇਹ ਸਾਡੇ ਨਾਲ ਗੱਲ ਕਰਨ ਨਾਲ ਔਰ ਗੱਲ ਕਿਵੇਂ ਕਰਨਗੇ। ਗੱਲ ਦੋ ਵਾਰੀ ਹੋਈ ਆ, ਉੱਥੇ ਉਹਨਾਂ ਨੂੰ ਜਲੀਲ ਕੀਤਾ ਗਿਆ, ਕਿਸਾਨ ਜਥੇਬੰਦੀਆਂ ਨੇ ਬਾਹਰ ਆ ਕੇ ਦੱਸਿਆ ਕਿ ਸਾਡੀ ਬਹੁਤ ਇਹਨਾਂ ਨੇ ਜਲਾਲਤ ਕੀਤੀ ਆ, ਔਰ ਹੁਣ ਇਹ ਕਹੀ ਜਾਂਦੇ ਤਿੰਨ ਤਰੀਕ ਨੂੰ ਅਸੀਂ ਇਹਨਾਂ ਨਾਲ ਗੱਲ ਕਰਾਂਗੇ। Why not? ਅੱਜ ਅੱਜ ਕੀ ਗੱਲ, ਅੱਜ ਕੀ ਪ੍ਰੋਬਲਮ ਹੈ ਤੈਨੂੰ? ਉੱਥੇ ਠੰਡ ਦੇ ਵਿੱਚ ਜਿਹੜੇ ਬਜ਼ੁਰਗ ਸੜਕਾਂ ਦੇ ਉੱਤੇ ਲੰਗਰ ਪਕਾ ਕੇ ਬੱਚਿਆਂ ਦੇ, ਕੀ ਗੱਲ, ਇਹ ਉਹਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ। ਮੈਂ ਸਮਝਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹ ਉੱਥੇ ਜਿਹੜੇ ਸ਼ਹੀਦ ਵੀ ਹੋਏ ਆ ਲੋਕ, ਉੱਥੇ ਸਾਰਾ ਕੁਝ ਹੋ ਰਿਹਾ, ਇਹ ਸਰਕਾਰ ਨੂੰ ਦੇਖਣਾ ਪਊਗਾ। ਇਹ ਧੱਕੇਸ਼ਾਹੀ ਇੱਦਾਂ ਨਹੀਂ ਚੱਲਦੀ, ਔਰ ਜਦੋਂ ਜਨਤਾ ਦੇ ਅੰਦਰ ਆਕਰੋਸ਼ ਆ ਜਾਏ ਤੇ ਤਖਤ ਵੀ ਬਦਲ ਜਾਂਦੇ ਨੇ, ਤੇ ਤਖਤ ਵੀ ਲੋਕਾਂ ਨੇ ਦਿੱਤਾ ਤੇ ਖੋਣਾ ਵੀ ਲੋਕਾਂ ਨੂੰ ਆਉਂਦਾ।
ਉੱਥੇ ਹੀ ਜਦ ਵਿਧਾਇਕ ਪਾਹੜਾ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਸੰਬੰਧੀ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਸ਼ਹਿਰ ਵਾਸੀ ਵੀ ਵਿਧਾਇਕ ਪਾਹੜਾ ਵੱਲੋਂ ਕੀਤੇ ਜਾ ਰਹੇ ਕੰਮਾਂ ਤੋਂ ਕਾਫੀ ਸੰਤੁਸ਼ਟ ਨਜ਼ਰ ਆ ਰਹੇ ਹਨ।
ਵੇਖੋ ਜੀ, ਡਿਵੈਲਪਮੈਂਟ ਬਹੁਤ ਅੱਛੀ ਹੋ ਰਹੀ ਆ। ਪਬਲਿਕ ਤਕਰੀਬਨ ਖੁਸ਼ ਆ, ਹਰ ਬੰਦਾ ਖੁਸ਼ ਆ ਵੀ ਕੰਮ ਜਿਹੜਾ ਵਾ ਪਾਹੜਾ ਸਾਹਿਬ ਬਹੁਤ ਅੱਛੇ ਕਰ ਰਹੇ ਨੇ। ਗਲੀਆਂ ਨਾਲੀਆਂ ਦਾ ਚੰਗਾ ਸੁਧਾਰ ਹੋ ਰਿਹਾ। ਇਹ ਗਾਵਾਂ ਪਿੰਡਾਂ ਵਿੱਚ ਦੇਖ ਲਓ ਤੁਸੀਂ, ਪਿੰਡਾਂ 'ਚ ਵੀ ਬਹੁਤ ਜ਼ਿਆਦਾ ਸੁਧਾਰ ਕੀਤਾ ਇਹਨਾਂ ਨੇ। ਹਰ ਬੰਦੇ ਨੂੰ ਪਤਾ ਵੀ ਪਿੰਡਾਂ 'ਚ ਵੀ ਹੋ ਰਿਹਾ, ਸ਼ਹਿਰ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ, ਇਹ ਕੋਈ ਸ਼ੱਕ ਨਹੀਂ ਹੈਗਾ।
ਪਿਛਲੇ ਸਮੇਂ 'ਚ ਕੰਮ ਹੋਏ ਸੀ ਇਦਾਂ ਦੇ?
ਪਿੱਛੇ ਕੁਛ ਕੰਮ ਨਹੀਂ ਹੋਇਆ ਹੈਗਾ, ਨਹੀਂ ਹੋਏ, ਨਹੀਂ ਹੋਏ।
ਇਸ ਵਾਰੀ ਕੰਮ ਹੋਏ।
ਵੀਹ ਸਾਲ ਤੋਂ ਨਹੀਂ ਗਲੀਆਂ ਬਣੀਆਂ, ਹੁਣ ਜਾ ਕੇ ਗਲੀਆਂ ਸ਼ੁਰੂ ਕੀਤੀਆਂ ਸਾਡੀਆਂ ਇਹਨਾਂ ਨੇ। ਹੁਣ ਇਹ ਆ ਵੀ ਦੇਖੋ, ਹਰ ਗਲੀ 'ਚ ਜਾ ਕੇ ਵੇਖ ਲਓ, ਜਿੱਥੇ ਮਰਜ਼ੀ ਵਾਰਡ 'ਚ ਜਾ ਕੇ ਵੇਖ ਲਓ, ਹਰ ਦੇ ਕੰਮ ਹੋਏ ਪਏ ਨੇ। ਕੋਈ ਵਾਰਡ ਦੱਸ ਦਿਓ ਜਿੱਥੇ ਨਹੀਂ ਹੋਇਆ।
ਮੇਰਾ ਨਾਮ ਪਵਨ ਕੁਮਾਰ, ਮੈਂ ਸਾਬਕਾ ਐਮਸੀ ਹਾਂ, ਉਲਫ ਮੈਨੂੰ ਪੂਰਾ ਐਮਸੀ ਕਹਿੰਦੇ ਆ। ਮੈਂ ਮੁਹੱਲਾ ਸ਼ਹਿਜ਼ਾਦਾ ਨਗਰ ਦਾ ਰਹਿਣ ਵਾਲਾ ਵਾਂ। ਅੱਜ ਤੁਸੀਂ ਡਿਵੈਲਪਮੈਂਟ ਵੇਖੋ, ਦਸ ਸਾਲ ਹੋ ਗਏ ਸੀ ਪਹਿਲਾਂ ਅਕਾਲੀ ਔਰ ਉਹ ਕੀ ਨਾਮ ਬੀਜੇਪੀ ਸਰਕਾਰ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ। ਅੱਜ ਤੁਸੀਂ ਘਰ ਘਰ, ਗਲੀਆਂ ਗਲੀਆਂ ਜਾ ਕੇ ਵੇਖ ਲਓ, ਸੜਕਾਂ ਬਣ ਗਈਆਂ, ਗਲੀਆਂ ਬਣ ਗਈਆਂ। ਮੈਂ ਬਹੁਤ ਧੰਨਵਾਦ ਆਪਣੀ ਸਰਕਾਰ ਦਾ, ਕੈਪਟਨ ਸਾਹਿਬ ਦਾ, ਪਾਹੜਾ ਸਾਹਿਬ ਦਾ।
ਦੇਖੋ ਜੀ, ਅੱਜ ਤੱਕ ਇਸ ਤਰ੍ਹਾਂ ਦੇ ਕੰਮ ਨਹੀਂ ਹੋਏ ਜਿਸ ਤਰ੍ਹਾਂ ਦੇ ਹੁਣ ਹੋ ਰਹੇ ਨੇ। ਗਲੀਆਂ ਦੇ ਵਿੱਚ ਕਾਫੀ ਡਿਵੈਲਪਮੈਂਟ ਹੋ ਰਹੀ ਹੈ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਸੰਤੁਸ਼ਟ ਹੋ ਤੁਸੀਂ ਭਾਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।